ਸਿਰਤ ਅਸੰਮਦੀ ਨੂਰ ਵਰਸੋਂ ਕੋਸੋਂ ਛੱਡੀ ਐ ਤੋਦਣ ਠੇ ਸੱਚੇ ਪਾਤਸ਼ਾਹੋ ਮਲੋ ਜਨਮੋ ਜਨਮ ਦੀ ਕੱਟੀ ਐ ਸੱਜਣਾ ਸੱਚਾ ਪਾਤਸ਼ਾਹੋ ਸਿਰ ਸ਼ਾਹ ਦੇਸ਼ਾਹੋ ਸਰ ਪਾਸ ਬੈਠਿਆ ਹੋਈ ਜੈ ਸਤਨਾਮ ਦਾ ਵੇਖਾ ਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸੋ ਗੁਲ ਸੇਵਾ ਤੈ ਸੁਖੂ ਪੁਜੈ ਫਿਰ ਦੁਖ ਨਾ ਲੱਗਿਆ ਏ ਜੰਮਣਾ ਮਰਨਾ ਮਿਟ ਗਿਆ ਕਾਲੇ ਕਾ ਕਿਸ ਨਾਮ ਵਸਾ ਤੇਤੀ ਮਨ ਰਵਰਿਆ ਸਜੇ ਰਿਆ ਸਮਾਏ ਨਾਨਕ ਹੋ ਬਲਾਰੀ ਦਿਨ ਕੋ ਜੋ ਚਲਣ ਸਤ ਗੁਰੂ ਪਾਏ ਗੁਰ ਸੇਵਾ ਤ ਸਖੂ ਪਜੈ ਦੋਖਾ ਨਾ ਲੱਗਿਆ ਏ ਜਮਣਾ ਮਰਨਾ ਮਿਟ ਗਿਆ ਕਾਲੇ ਕਾ ਕਿਸ ਨਾਮ ਵਸਾਈ ਹਰ ਸੇਤੇ ਮਾਨ ਰਾਵ ਰਿਆ ਸੱਜੇ ਰਿਆ ਸਮਾ ਨਾਨਕ ਹੌਬਲਾਰੇ ਤੈਨ ਕੋ ਜੋ ਚੱਲਣ ਸਤ ਗੁਰ ਪਾਈ ਮਹੱਲਾ ਤੀਜਾ ਬੇਨ ਸ਼ੌਦ ਸੋਧ ਨਾ ਹੋਈ ਜੇ ਅਨੇਕ ਕਰੈ ਸੀਗਾਰ ਫਿਰ ਕੀ ਸਾਰ ਨਾ ਜਾਣੈ ਜੈ ਭਾਏ ਪਿਆਰ ਸਾਥ ਸੁਦਾ ਸਾਥ ਕੋ ਲਖਣੇ ਨਾਨਕ ਨਾਰੇ ਵਿੱਚ ਗੁਨਾ ਅੱਧਿਆਈ ਹਰੋ ਜਰਾ ਹਰ ਲਾਰੇਣੀ ਜੋ ਜਪਦੇ ਹਰ ਹਰ ਦਿਨ ਸੋ ਰਾਤ ਦਿਨ ਮੇਰਾ ਪਿਆਰਾ ਅਰਾਧਿਆ ਤੈਨ ਜਨ ਦੇਖਾਨੈ ਹੋ ਵਾਰਿਆ ਆਪਣੇ ਗੁਰੂ ਕੋ ਜਨ ਮੇਰਾ ਹਰ ਸੱਜਣ ਮਿਲਿਆ ਸੈ ਆਪਣੇ ਦਇਆਕਰ ਹਰ ਬੋਲੀ ਬੈਣੇ ਹਰ ਨਾਮ ਤੇ ਆਈ ਹਰ ਉਚਰਾ ਵਰਲਾ ਲੈ ਜੋ ਜਪਦਾ ਕਾਰਣੇ ਹਉ ਵਾਰਿਆ ਆਪਣੇ ਗੁਰੂ ਕੋ ਜਨਮੇਰਾ ਸੱਜਣਾ ਮਿਲਿਆ ਸਹੈ